ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਵਿੱਚ।
ਸਵਾਗਤ ਹੈ ਤੁਹਾਡਾ ਸਾਡੇ YouTube channel ਵਿੱਚ।
ਮੈਂ ਤੁਹਾਡੀ ਜਸਨੀਤ ਕੌਰ।
ਮੈਂ ਤੁਹਾਡਾ ਕਮਲਪ੍ਰੀਤ ਸਿੰਘ।
ਦੋਸਤੋ, ਆਪਾਂ ਚਾਹ ਵੀ ਪੀ ਲਈ ਸੀ, ਹੁਣ ਆਪਾਂ ਖਾਣਾ ਖਾਵਾਂਗੇ, ਨਾਲ ਨਹਾਵਾਂਗੇ, ਬਾਅਦ ਚ ਤੁਹਾਨੂੰ ਮਿਲਾਂਗੇ। ਹੁਣ ਗਾਇਸ, ਵੀਰਾ ਦੇਖੋ ਤੁਸੀਂ ਟੀਵੀ ਦੇਖਦਾ ਪਿਆ, ਪਤਾ ਨਹੀਂ ਕੀ ਦੇਖਦਾ ਰਹਿੰਦਾ ਵਾ। ਇਹਨੂੰ ਫੋਨ ਚਾਹੀਦਾ ਵਾ ਜਾਂ ਟੀਵੀ ਚਾਹੀਦਾ? ਦੇਖੋ ਤੁਸੀਂ, ਰਿਮੋਟ ਇਹਦੇ ਹੁਣ ਹੱਥ ਦੇ ਵਿੱਚ ਹੀ ਆ। ਸਵੇਰੇ ਸਵੇਰੇ ਹੀ ਦੇਖਦਾ ਰਹਿੰਦਾ ਵਾ ਇਹ।
ਗਾਇਸ, ਹੁਣ ਆਪਣੇ ਕੋਲ ਜਾਣਾ ਪੂਰਾ ਦਿਨ।
गाइस, कैसे आप सभी लोग? Welcome back to another game play video.
ਦੇਖੋ ਤੁਸੀਂ, ਆਹ ਵਾਲਾ ਦੇਖਦਾ ਰਹਿੰਦਾ,
तो गाइस, आज हम लोग
Guys,
ਪਤਾ ਨਹੀਂ ਕੀ ਆ।
दोबारा से खेलने जा रहे हैं G T A Five.
G T A five, my favourite game.
तो जैसा कि आप सभी लोग को याद होगा कि लास्ट एपिसोड में।
ਦੇਖੋ ਤੁਸੀਂ, ਵੀਰੇ ਡਰਾਇੰਗ ਕਰਦਾ ਪਿਆ ਵਾ। ਦੇਖੋ ਤੁਸੀਂ, ਵੀਰੇ ਨੇ ਨਵੇਂ ਕਲਰ ਲਏ ਸੀਗੇ। ਦੇਖੋ, ਇਹ ਡੱਬਾ ਵੀ ਬੜਾ ਮਜ਼ਬੂਤ ਆ। ਮੀਸ਼ੋ ਤੋਂ ਅਸੀਂ ਆਰਡਰ ਕੀਤੇ ਸੀਗੇ। ਦੇਖੋ ਤੁਸੀਂ, ਕਲਰ ਵੀ ਜਿਹੜੇ ਉਹ ਵਾਲੇ ਆ, ਇੱਕ ਸਾਈਡ ਮੋਟੀ ਆ ਤੇ ਇੱਕ ਸਾਈਡ ਪਤਲੀ ਆ। ਦੇਖੋ ਤੁਸੀਂ, ਬਰੀਕ ਵਾਲੀ ਆ। ਆ ਦੇਖੋ ਮੋਟੀ। ਵੀਰਾ ਪਤਾ ਨਹੀਂ ਹੁਣ ਕੀ ਡਰਾ ਕਰਦਾ, ਵੀਰ ਕੀ ਡਰਾ ਕਰਦਾ ਵਾ।
Guys, ਇੱਕ ਨਾ ਉਹ ਮਤਲਬ ਹੁੰਦਾ ਕਾਰਟੂਨ ਵਾਲਾ ਵਾ, ਡਾਇਰੈਕਟਰ ਜਿਹਾ ਹੁੰਦਾ ਜਿਹੜਾ ਕਾਰਟੂਨ ਦੇ ਵਿੱਚ ਕਰਦੇ ਨੀ ਹੁੰਦੇ ਉਹ।
ਦੇਖੋ ਤੁਸੀਂ, ਇਹ 'ਚ ਬਾਰਾਂ ਕਲਰ ਆ। ਦੇਖੋ ਤੁਸੀਂ, ਉੱਤੇ ਵੀ ਨੰਬਰ ਲਿਖੇ ਹੋਏ ਆ ਇਹਦੇ, ਅੱਧੇ ਕਿਸੇ ਹੋਰ ਨੂੰ ਗਏ ਹੋਊਗੇ ਨੇ। ਇਹ ਡੱਬਾ ਵੀ ਬੜਾ ਮਜ਼ਬੂਤ ਆ। ਆਪਾਂ ਹੁਣ ਤੁਹਾਨੂੰ ਕਰਕੇ ਵਿਖਾਉਣਾ ਮੈਨੂੰ ਕਿਹੜਾ ਕਲਰ ਵਧੀਆ ਲੱਗਦਾ। ਦੇਖੋ ਤੁਸੀਂ, ਆਹ ਮੋਟੀ ਵਾਲੀ ਸਾਈਡ ਆ।
ਗਾਇਸ ਗਾਇਸ, ਇਹਨਾਂ ਦਾ ਨਾ ਰੁਪੀਸ ਆ ਇੱਕ ਸੌ ਪੰਜਾਹ।
ਦੇਖੋ ਤੁਸੀਂ, ਆਹ ਮੋਟੀ ਮੋਟੀ ਵਾਲੀ ਸਾਈਡ ਆ ਉਹ। ਆਹ ਦੇਖੋ, ਦੇਖੋ ਤੁਸੀਂ, ਮੋਟੇ ਵਾਂਗ ਹੀ ਲਿਖਿਆ ਜਾਂਦਾ ਵਾ। ਹੁਣ ਆਪਾਂ ਤੁਹਾਨੂੰ ਬਰੀਕ ਸਾਈਡ ਕੱਢ ਕੇ ਦਿਖਾਉਂਦੇ ਆ। ਦੇਖੋ, ਦੇਖੋ ਤੁਸੀਂ, ਆਹ ਵਾਲੀ ਵੀ ਮੋਟੀ ਆ, ਆਹ ਵਾਲੀ ਵੀ ਮੋਟੀ ਆ, ਬਰੀਕ ਆ। ਕਲਰ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਡਰਾਇੰਗ ਖਤਮ ਕਰ ਲਈ ਆ। ਆਪਣੇ ਕੋਲ ਨਾ
ਆਪਾਂ ਹੁਣ ਲੱਗੇ ਆ ਖਾਣਾ ਖਾਣ।
ਅਹ ਗੋਭੀ, ਦਹੀਂ, ਪਰੌਂਠੀ।
ਮੇਰੀ ਦੇਖੋ ਛੋਲਿਆਂ ਦੀ ਦਾਲ, ਦੇਖੋ ਯਮੀ, ਮੈਨੂੰ ਬੜੀ ਵਧੀਆ ਲੱਗਦੀ ਆ।
ਗਾਇਸ, ਮੈਨੂੰ ਅਹ ਆਪਾਂ ਹੁੰਦਾ ਮੈਂ ਇਸ ਕਰਕੇ ਅੱਜ ਗੋਭੀ ਲਈ ਆ।
ਹਮ
ਉਹ ਗਾਇਸ, ਟੁੱਟਦੀ ਨਹੀਂ, ਬਹੁਤ ਮਜ਼ੇਦਾਰ ਆ।
ਗਾਇਸ, ਬੜਾ ਟੇਸਟੀ, ਬੜੀ ਦਾਲ ਟੇਸਟੀ ਆ।
ਗਾਇਸ, ਬਹੁਤ ਟੇਸਟੀ, ਬਹੁਤ ਜ਼ਿਆਦਾ ਗੋਭੀ ਆ।
ਗਾਇਸ, ਆਪਾਂ ਸੋ ਲਿਆ ਸੀਗਾ ਦੁਪਹਿਰੇ ਕਿਉਂਕਿ ਬੜੀ ਜ਼ਿਆਦਾ ਨੀਂਦ ਆਉਂਦੀ ਪਈ ਸੀਗੀ। ਵੀਰਾ ਜਿਹੜਾ ਵੀਰਾ ਟੀਵੀ ਦੇਖਦਾ ਪਿਆ। ਹੁਣ ਵੀ ਆਪਾਂ ਰਾਤ ਦੀ ਸਬਜ਼ੀ ਦਾ ਇੰਤਜ਼ਾਮ ਕਰਦੇ ਸੀਗੇ। ਆਪਾਂ ਸੋਚਿਆ ਕਿ ਚਲੋ ਆਲੂ ਵੜੀਆਂ ਬਣਾ ਲੈਂਦੇ ਆ। ਹੁਣ ਮੈਂ ਆਲੂ ਚੀਰਦੀ ਪਈ ਆ।
ਗਾਇਸ, ਵੀਰਾ ਸਾਰੀ ਦਿਹਾੜੀ ਟੀਵੀ ਦੇਖਦਾ ਰਹਿੰਦਾ। ਦੇਖੋ ਤੁਸੀਂ, ਹੁਣ ਸੋ ਗਿਆ ਸੀਗਾ ਦੁਪਹਿਰੇ, ਫੇਰ ਜਾ ਕੇ ਟੀਵੀ ਦੇਖਣ ਲੱਗ ਗਿਆ, ਕਿਉਂਕਿ ਨਾਨਕਾ ਪਿੰਡ ਨਾ ਵਾਈਫਾਈ ਲੱਗਾ ਵਾ, ਇਸ ਲਈ ਮੌਜਾਂ ਲੁੱਟੀ ਜਾਂਦਾ ਵਾ ਵੀਰਾ ਵੀ। ਗਾਇਸ, ਦੇਖੋ ਤੁਸੀਂ, ਹੁਣ ਆਪਾਂ ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੇ ਆ। ਅੱਜ ਬੱਦਲਬਾਜੀ ਜੀ ਹੋਈ ਪਈ ਆ, ਉੱਧਰ ਤੋਂ ਮੀਂਹ ਪੈਣ ਡਿਆ ਵਾ ਮੇਰੇ ਅਕੋਰਡਿੰਗ ਹਿਸਾਬ ਨਾਲ। ਆਪਾਂ ਤੁਹਾਨੂੰ ਵਿਊ ਦਿਖਾਉਂਦੇ ਆ, ਬੜਾ ਸੋਹਣਾ ਵਾ। ਗਾਇਸ, ਦੇਖੋ ਤੁਸੀਂ, ਇੱਧਰੋਂ ਵਿਊ ਚੈੱਕ ਕਰੋ।
ਗਾਇਸ, ਮੌਸਮ ਬਹੁਤ ਸੋਹਣਾ ਹੈ। ਗਾਇਸ, ਮੌਸਮ ਇੰਨਾ ਸੋਹਣਾ ਕਿਤੇ ਅੱਜ ਕੱਲ ਨਜ਼ਾਰੇ ਆਏ ਪਏ।
ਦੇਖੋ, ਉੱਥੇ ਆਪਣੇ ਕੁੱਤੇ ਬੈਠੇ ਆ, ਡੌਗ, ਔਰ ਇੱਧਰ ਆਪਣੇ ਚਰਚ ਆ।
ਗਾਇਸ, ਚਰਚ ਚ ਗਈ ਨੂੰ।
ਗਾਇਸ, ਅੱਜ ਅੱਜ ਸਾਡੇ ਅਚਾਨਕ ਹੀ ਆ ਗਏ ਪ੍ਰਾਹੁਣੇ, ਅਹ ਮਾਸੀ ਜੀ ਆਏ ਸੀਗੇ, ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖੋ, ਮਾਸੀ ਜੀ ਹੁਣ ਲੈ ਕੇ ਆਏ ਮੋਮੋਸ, ਨਾਲ ਆਪਾਂ ਰੱਖਿਆ ਭੁਜੀਆ, ਫਿਰ ਆਪਾਂ ਸੋਚਿਆ ਕਿ ਮੋਮੋਸ ਵੀ ਨਾਲ ਹੀ ਰੱਖ ਦਈਏ। ਨਾਲ ਬਿਸਕੁਟ। ਦੇਖੋ ਤੁਸੀਂ, ਬਿਸਕੁਟ ਤੇ ਬੜੇ ਵਧੀਆ ਹੁੰਦੇ ਆ। ਇੱਕ ਵੱਡਾ ਵੀਰਾ ਵੀ ਆ ਗਿਆ, ਹੁਣ ਆਪਾਂ ਤੁਹਾਨੂੰ ਦਿਖਾਉਂਦੇ, ਉਹ ਵੀ ਬੜੀਆਂ ਚੀਜ਼ਾਂ ਲੈ ਕੇ ਆਇਆ ਵਾ। ਗਾਇਸ, ਕਰਨ ਭਾ ਆਇਆ ਵਾ, ਉਹ ਵੀ ਅਚਾਨਕ ਹੀ ਆ ਗਿਆ। ਕਰਨ ਭਾ ਕਿੰਨ- ਚੀਜ਼ਾਂ ਲੈ ਕੇ ਆਇਆ ਸੀ, ਚਾਂਪਾਂ ਲੈ ਕੇ ਆਇਆ ਖਾਣ ਵਾਲੀਆਂ। ਗਾਇਸ, ਆਹ ਦੇਖੋ ਚਾਂਪਾਂ, ਆਹ ਉਹ ਆ ਪਿਆਜ਼, ਆ ਗ੍ਰੀਨ ਸੌਸ, ਤਾਂ ਆਹ ਦੇਖੋ ਇਹ ਚ ਉਹ ਬੰਦ ਕੀਤੀਆਂ ਪਈਆਂ ਵਾ, ਆਪਾਂ ਤੁਹਾਨੂੰ ਖੋਲ ਕੇ ਦੇਖੋ ਤੁਸੀਂ।
ਗਾਇਸ, ਮਾਸੀ ਨੇ ਆਏ ਸੀ ਔਰ ਭਾ ਆਇਆ ਸੀ। ਮੈਂ ਔਰ ਚਾਂਪਾ ਆ, ਮੈਂ ਬਿਸਕੁਟ ਖਾਂਦਾ, ਮੋਮੋਸ ਵੀ ਆਪਾਂ ਪਹਿਲੇ ਖਾ ਲਏ ਸੀ। ਆਇਆ ਹੈ। ਗਾਇਸ, ਮੌਸਮ ਬਹੁਤ ਵਧੀਆ ਆ। ਗਾਇਸ, ਮੌਸਮ ਬਹੁਤ ਜ਼ਿਆਦਾ ਵਧੀਆ। ਪਿੱਛੇ ਕੁੱਤੇ ਭੌਂਕਦੇ ਪਏ ਆ, ਹੋਰ ਕੋਈ ਕੁੱਤਾ ਆਇਆ ਨਹੀਂ ਆ।
ਗਾਇਸ, ਇਹ ਮੇਰੀ ਭੈਣ ਆ ਆਪਣੀ, ਇਹ ਇੰਟਰੋਡਕਸ਼ਨ ਦਊਗੀ। ਹੁਣ ਆਪਾਂ ਦੇਖਦੇ ਆ। ਚੱਲ ਮੁਸਕਾਨ, ਸ਼ੁਰੂ ਹੋ ਜਾ।
ਮੇਰਾ ਨਾਮ ਮੁਸਕਾਨ ਆ।
ਕੀ ਆ?
ਮੁਸਕਾਨ।
ਤੂੰ ਕਿੰਨਵੀਂ ਚ ਪੜ੍ਹਦੀ ਆ?
ਪਤਾ ਨਹੀਂ ਕਿੰਨੀ ਚ ਪੜ੍ਹਦੀ।
ਦੇਖੋ ਤੁਸੀਂ, ਕਹਿੰਦੀ ਪਤਾ ਹੀ ਨਹੀਂ।
ਅੰਬਾ ਕੁਛ ਲੈਣਾ ਸਬਜ਼ੀ? ਦੇਖ ਕੇ ਮੈਂ
ਗਾਇਸ, ਹੁਣ ਆਪਾਂ ਸਬਜ਼ੀ ਲੈਣ ਲੱਗੇ ਆ, ਦੇਖੋ ਤੁਸੀਂ। ਹੁਣ ਆਪਾਂ ਸਬਜ਼ੀ ਲੈਣ ਲੱਗੇ ਆ, ਦੇਖੋ ਤੁਸੀਂ।
ਇਕੱਲੇ ਛੋਟੇ ਛੋਟੇ ਵਿੱਚ ਜ਼ਿਆਦੇ ਵੱਡੇ ਨੇ।
ਗਾਇਸ, ਆਪਾਂ ਟਮਾਟਰ ਵੀ ਲੈ ਲਏ ਆ, ਗਾਜਰਾਂ ਵੀ ਲੈ ਲਈਆਂ ਵਾ, ਦੇਖੋ ਤੁਸੀਂ।
ਔਰ ਬੋਲੇ।
ਹਾਂ, ਦੋ ਤਿੰਨ ਹੋਰ ਕਿੱਦਾਂ ਲਾਈ?
ਕਿਹੜੇ ਚਾਲੀ ਰੁਪਏ ਕਿਲੋ?
ਹੁਣ ਆਪਾਂ ਖੀਰੇ ਦੇਖਦੇ ਪਏ ਆ।
ਆਹ ਮੋਟਾ ਬਹੁਤ ਆ, ਹਾਂ। ਪੀਲੇ ਜਿਹੇ ਨਾ ਪਰ, ਹਾਂ, ਪੀਲੇ ਜਿਹੇ ਵੀ ਕਿੱਲੋ ਹੀ
ਛੋਟੇ ਛੋਟੇ ਜੀ।
ਹੁਣ ਆਪਾਂ ਖੀਰੇ ਲੈ ਲਏ ਆ, ਦੇਖੋ।
ਕਿੱਲੋ। ਕਿੱਲੋ ਹੀ ਕਿੱਲੋ।
ਗਾਇਸ, ਮਾਮੂ ਦੇ ਪੈਰ ਦੁਖਦੇ ਸੀਗੇ। ਪਹਿਲਾਂ ਅਸੀਂ ਪਾਣੀ ਦੇ ਵਿੱਚ ਲੂਣ ਤੇ ਤੇਲ ਪਾ ਕੇ ਦਿੱਤਾ, ਉਹਨਾਂ ਟਕੋਰ ਕੀਤੀ। ਉਸ ਤੋਂ ਬਾਅਦ ਹੁਣ ਮਾਮੂ ਕਹਿੰਦੇ ਮਾਲਿਸ਼ ਵੀ ਕਰ ਦੋ। ਹੁਣ ਆਪਾਂ ਮਾਲਿਸ਼ ਕਰਦੇ ਪਏ ਆ।
ਗਾਈਜ਼, ਇਹ ਜਿੰਨੇ ਕਿ ਇਹਨਾਂ ਨੇ ਪੈਸਿਆਂ ਦੇ ਮੇਰੇ ਤੋਂ ਕਰਨੇ ਆ ਨਾ, ਓਨਾ ਖਾਣਾ ਵੀ ਹੈ ਇਹਨਾਂ ਨੇ। ਇਹਨਾਂ ਦੇ ਝੂਠੇ ਸੇਵਾ ਤੇ ਨਾ ਜਾਇਓ ਖਾਲੀ, ਠੀਕ ਆ? ਤੇ ਜਿਹੜਾ ਵਧੀਆ ਕਰਦਾ ਮਿੰਦੂ ਇਸ ਟਾਈਮ ਵਧੀਆ ਕਰਨ ਦੇ, ਆਂਡੇ ਤਾਂ ਜ਼ੋਰ ਹੀ ਨਹੀਂਗਾ, ਤੇ ਜੇ ਨਾ ਹੋਇਆ ਇਹਦੀ ਆਮਲੇਟ ਬਣਾ ਲੈਣੀ ਫਿਰ ਮੈਂ।
ਆਪਣੀ ਸਬਜ਼ੀ ਬਣ ਗਈ ਆ। ਉਹ ਮਾਮੂ ਬਾਹਾਂ ਕੱਟਣ ਸੀਗੇ, ਲੱਤਾਂ ਕੱਟਣ ਸੀਗੇ। ਆਰੇ ਬਦਾਮ।
ਗਾਇਸ, ਹੁਣ ਮਾਸੀ ਜੀ ਆਏ ਸੀ, ਉਹ ਚਲ ਗਏ। ਆਪਾਂ ਚਾਪਾਂ ਵੀ ਖਾ ਲਿਆ ਸੀਗੀਆਂ, ਮੋਮੋਸ ਵੀ ਖਾ ਲਏ। ਹੁਣ ਆਪਾਂ ਰਾਤ ਦਾ ਖਾਣਾ ਖਾਣ ਲੱਗੇ ਆ। ਮੁਸਕਾਨ ਨੇ ਪਹਿਲਾਂ ਹੀ ਖਾ ਲਿਆ ਸੀਗਾ। ਦੇਖੋ ਤੁਸੀਂ, ਆਪਾਂ ਵੜੀਆਂ ਬਣਾ ਲਈਆਂ ਸੀਗੀਆਂ, ਉਹਨੇ ਚੌਲ ਬਣਾਏ ਆ।
ਗਾਇਸ, ਟੇਸਟੀ ਆ।
ਗਾਇਸ, ਹੁਣ ਆਪਾਂ ਖਾਣਾ ਖਾ ਲਿਆ ਸੀਗਾ। ਖਾਣਾ ਖਾ ਕੇ ਹੁਣ ਆਪਾਂ ਨੂੰ ਨੀਂਦ ਆਉਂਦੀ ਪਈ ਸੀਗੀ। ਜੇਕਰ ਤੁਹਾਨੂੰ Vlog ਵਧੀਆ ਲੱਗਾ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਆਪਾਂ ਮਿਲਾਂਗੇ ਤੁਹਾਨੂੰ ਨੈਕਸਟ Vlog ਦੇ ਵਿੱਚ। ਬਾਏ ਦੋਸਤੋ।
ਦੋਸਤੋ।